ਜਿਹੜਾ ਕਮਾਉਂਦਾ ਨਹੀਂ, ਉਹਨੂੰ ਖਰਚਣ ਦਾ ਕਦੇ ਢੰਗ ਤਰੀਕਾ ਨਹੀਂ ਆਉਂਦਾ। ਜਿਹੜਾ ਕਮਾਵੇਗਾ, ਉਹ ਲਾਵੇਗਾ ਵੀ ਪੈਸੇ ਨੂੰ ਸਹੀ ਜਗ੍ਹਾ ਤੇ, ਖਰਚਾ ਵੀ ਸਹੀ ਜਗ੍ਹਾ ਤੇ ਕਰੇਗਾ। ਜਿਹੜਾ ਕਮਾਉਂਦਾ ਨਹੀਂ, ਜਿਹੜੇ ਨੇ ਕਦੇ ਦੁੱਕੀ ਕਮਾਈ ਨਹੀਂ, ਉਹਨੂੰ ਖਰਚਣ ਦਾ ਢੰਗ ਨਹੀਂ ਆਵੇਗਾ। ਉਹ ਬਾਪੂ ਦੇ ਸਿਰ ਤੇ ਹੈ। ਬਾਪੂ ਦੇ ਸਿਰ ਤੇ ਚੱਲਣ ਵਾਲਾ ਕਿੰਨਾ ਟਾਈਮ ਚੱਲੇਗਾ? ਬਾਪੂ ਮੰਜੇ ਤੇ ਬਹਿ ਗਿਆ ਤੇ ਫਿਰ ਤੇ ਮੰਗਤਾ, ਚੋਰ, ਗੁੰਡਾ, ਮਵਾਲੀਆ, ਮਾਰ ਧਾੜੀ ਬਣੇਗਾ ਨਾ। ਜਦੋਂ ਉਹਨੇ ਕਿਰਤ ਤੇ ਕਰਨੀ ਸਿੱਖੀ ਨਹੀਂ, ਉਹਨੇ ਤੇ ਦੂਸਰੇ ਦੇ ਪੱਲਿਓਂ ਖਾਣਾ ਸਿੱਖਿਆ। ਕਿਰਤ ਕਰਨੀ ਸਿੱਖਿਆ ਨਹੀਂ, ਚਾਰ ਅਲਾਮਤਾਂ ਹੋਰ ਲੈ ਕੇ ਜਾਵੇਗਾ, ਨਾਲ ਚਾਰ ਨੂੰ ਹੋਰ ਵੀ ਡੋਬੇਗਾ। ਗੁਰੂ ਪਿਆਰ ਵਾਲਿਓ, ਪਹਿਲਾਂ ਆਪਾਂ ਜਦੋਂ ਗੱਡਿਆਂ ਦੇ ਵਿੱਚ, ਰੇਹੜੀਆਂ ਦੇ ਵਿੱਚ ਬਲਦ ਜੋੜਿਆ ਕਰਦੇ, ਨਾਲ ਇੱਕ ਛੋਟਾ ਜਿਹੜਾ ਵੱਛਾ ਹੁੰਦਾ, ਉਹਨੂੰ ਬੰਨ੍ਹ ਕੇ ਪਿੱਛੇ ਲੈ ਜਾਂਦੇ, ਕਦੀ ਕਦਾਈ ਉਹਨੂੰ ਵੀ ਜੋੜਦੇ। ਹੌਲੀ ਹੌਲੀ ਉਹ ਹਲ ਵੀ ਜੁੜਨ ਲੱਗ ਜਾਂਦਾ, ਰੇਹੜੀ 'ਚ ਵੀ ਜੁੜਨ ਲੱਗ ਜਾਂਦਾ। ਉਹ ਆਪਣੇ ਜਿਹੜੇ ਪਿਓ ਬਲਦ ਸੀ, ਉਹਨਾਂ ਦੀ ਜ਼ਿੰਮੇਵਾਰੀ ਮੋਢਿਆਂ ਤੇ ਲੈ ਲੈਂਦੇ ਸੀ। ਇਸੇ ਤਰ੍ਹਾਂ ਪੁੱਤਾਂ ਦੀਆਂ ਜ਼ਿੰਮੇਵਾਰੀਆਂ ਨੇ, ਆਪਣੇ ਪਿਓ ਦੀਆਂ ਜ਼ਿੰਮੇਵਾਰੀਆਂ ਪੁੱਤਰ ਲੈ ਲੈਂਦੇ ਨੇ ਜਿਹੜੇ, ਉਹ ਪੀੜ੍ਹੀ ਦਰ ਪੀੜ੍ਹੀ ਕਿਰਤ ਦੇ ਵਾਲੇ ਪਾਸੇ ਨੂੰ ਚੱਲਦੇ ਨੇ ਤੇ ਉਹ ਕਦੇ ਜ਼ਿੰਦਗੀ ਦੇ ਵਿੱਚ ਮਾਰ ਨਹੀਂ ਖਾਂਦੇ, ਕਿਉਂਕਿ ਉਹਨਾਂ ਨੂੰ ਵਿਰਾਸਤ ਦੇ ਵਿੱਚ ਕਿਰਤ ਮਿਲੀ ਹੋਈ ਹੈ। ਵਿਰਾਸਤ ਦੇ ਵਿੱਚ ਉਹਨਾਂ ਨੂੰ ਕਿਰਤ ਮਿਲੀ ਹੋਈ ਹੈ। ਮੈਂ ਦੁਬਾਰਾ ਫੇਰ ਕਹੂੰਗਾ, ਉਹ ਕਮਾ ਕੇ ਖਾਣ ਸਿੱਖ ਗਏ, ਉਹ ਕਿਸੇ ਤੇ ਨਿਰਭਰ ਨਹੀਂ ਰਹੇ। ਉਹਨਾਂ ਨੂੰ ਖਰਚਣ ਦਾ ਵੀ ਪਤਾ ਹੈ ਤੇ ਉਹਨਾਂ ਨੂੰ ਕਮਾਉਣ ਦਾ ਵੀ ਪਤਾ ਹੈ। ਤੇ ਜਿਹੜੇ ਨੇ ਕਿਰਤ ਕੀਤੀ ਨਹੀਂ, ਉਹ ਸਿਰਫ ਉਹਨੂੰ ਖਰਚੇ ਚਾਹੀਦੇ ਨੇ, ਲਾਉਣੇ ਕਿੱਥੇ ਨੇ ਉਹਨੂੰ ਨਹੀਂ ਪਤਾ, ਲਾਉਣੇ ਕਿੱਥੇ ਨੇ। ਕਿਉਂ? ਕਿਹੜਾ ਕਮਾਏ ਨੇ, ਕਿਹੜਾ ਗਰਮੀ ਆਈ ਹੈ, ਕਿਹੜਾ ਰਾਤਾਂ ਨੂੰ ਸੱਪਾਂ ਦੇ ਸਿਰ ਲਤੜੇ ਹੈ, ਕਿਹੜਾ ਨੱਕੇ ਵੱਢੇ ਹੈ, ਤੇ ਲਾਉਣੇ ਹੀ ਹੈ, ਆਈ ਜਾਂਦੇ ਨੇ ਤੇ ਚਲਾਈ ਜਾਂਦੇ ਆ। ਇਸ ਤਰ੍ਹਾਂ ਦਾ ਸਮਾਜ ਆ ਜਿਹੜਾ, ਉਹ ਥੋੜ੍ਹੇ ਟਾਈਮ ਦੇ ਲਈ ਹੀ ਹੁੰਦਾ ਹੈ, ਉਹ ਜ਼ਿਆਦਾ ਮਜ਼ਬੂਤੀ ਵਾਲਾ ਸਮਾਜ ਨਹੀਂ ਹੁੰਦਾ। ਕਿਰਤ ਦੇ ਨਾਲੋਂ ਟੁੱਟਿਆ ਹੋਇਆ ਇਨਸਾਨ ਕਦੇ ਵੀ ਤਰੱਕੀ ਨਹੀਂ ਕਰ ਪਾਉਂਦਾ, ਆਲਸੀ ਬਣ ਜਾਂਦਾ ਹੈ। ਅੱਜ ਦਿਨੋਂ ਦਿਨ ਚੱਲ ਰਹੀਆਂ ਉਪਲਬਧ ਸਹੂਲਤਾਂ, ਜਿਹੜੇ ਬਿਜਲੀ ਉਪਕਰਨਾਂ ਦੇ ਉੱਪਰ ਚੱਲਦੀਆਂ ਨੇ ਚੀਜ਼ਾਂ, ਬਿਜਲੀ ਤੇ ਚੱਲਦੀਆਂ ਨੇ ਨਕਲੀ ਸਹੂਲਤਾਂ, ਅੱਜ ਉਹਨਾਂ ਦਾ ਆਨੰਦ ਮਾਣ ਰਹੇ ਹੋ, ਆਉਣ ਵਾਲੀਆਂ ਨਸਲਾਂ ਨੂੰ ਨਾਸ ਕਰਕੇ ਹਟੋਗੇ। ਆਪਣੇ ਸਾਰਿਆਂ ਦੇ 10, 20, 25 ਸਾਲ ਪਹਿਲਾਂ ਜਿਹਦੇ ਜਨਮ ਹੋਏ ਨੇ, ਉਹਨਾਂ ਦੇ ਘਰ ਦੇ ਵਿੱਚ ਹੋਏ ਨੇ ਜਨਮ। ਜਿਹੜੇ ਅੱਜ ਨਕਲੀ ਸਹੂਲਤਾਂ ਨੇ, ਉਹਨਾਂ ਦਾ ਕਰਕੇ ਬੱਚਿਆਂ ਦੇ ਜਨਮ ਨੇ ਜਿਹੜੇ ਹਸਪੀਟਲਾਂ ਦੇ ਵਿੱਚ ਹੋ ਰਹੇ ਨੇ। ਧਿਆਨ ਦਿਓ ਇਧਰਲੇ ਪਾਸੇ ਨੂੰ ਵੀ ਕਿੱਧਰ ਨੂੰ ਜਾ ਰਹੇ ਆ। ਦਿਨੋਂ ਦਿਨ ਨਿਘਾਰ ਵੱਲ ਤੁਰੀ ਜਾ ਰਹੀ ਸਾਡੀ ਜਿਹੜੀ ਕੌਮ ਹੈ ਜਾਂ ਦੁਨੀਆ ਦਿਨੋਂ ਦਿਨ ਨਿਘਾਰ ਵੱਲ ਜਾ ਰਹੀ ਹੈ, ਤਾਂ ਇਹ ਆ ਜਿਹੜਾ ਸਾਰਾ ਕੁਝ ਦੁਨੀਆ ਦੀ ਜਿਹੜੀ ਟੈਕਨੋਲੋਜੀ ਹੈ, ਉਸ ਦੇ ਨਾਲ ਨਿਰਾ ਪੁਰਾ ਨਾ ਜੁੜੋ। ਆਪਣੇ ਹੱਥੀਂ ਕਿਰਤ, ਦੇਸੀ ਨੁਸਖੇ ਵੀ, ਆਪਣੇ ਕਿਰਤ ਦੇ ਦੇਸੀ ਤਰੀਕੇ ਵੀ ਬਰਕਰਾਰ ਰੱਖੋ। ਗੁਰੂ ਨਾਨਕ ਸਾਹਿਬ ਨੇ ਸਾਨੂੰ ਸਾਫ਼ ਤੇ ਸੁਥਰੇ ਢੰਗ ਦੇ ਨਾਲ ਰਹਿਣਾ ਸਿਖਾਇਆ। ਜਦੋਂ ਪੜ੍ਹਦੇ ਹੁੰਦੇ ਸੀ, ਲਿਖਿਆ ਹੁੰਦਾ ਸੀ ਨਾ ਸਾਡੇ ਆਲੇ ਦੁਆਲੇ ਦੀ ਸਫਾਈ, ਤੇ ਦਿਨਾਂ ਤੇ ਵੀ ਸਮਾਂ ਸਾਰਣੀ ਬਣੀ ਹੁੰਦੀ, ਆਹ ਦਿਨ ਨੂੰ ਆਹ ਕਰਨਾ, ਆਹ ਦਿਨ ਨੂੰ ਆਹ ਕਰਨਾ। ਜਦੋਂ ਸਕੂਲ ਦੇ ਵਿੱਚ ਜਾਂਦੇ ਹੁੰਦੇ ਸੀ, ਪੀਰੀਅਡ ਹੁੰਦਾ ਸੀ ਵੀ ਇਸ ਪੀਰੀਅਡ ਦੇ ਵਿੱਚ ਆਹ ਹੋਵੇਗਾ, ਫਲਾਣਾ ਪੀਰੀਅਡ ਆ ਜਿਹੜਾ ਖੇਡਾਂ ਦਾ ਹੋਵੇਗਾ। ਤੇ ਹੁਣ ਅੱਜ ਸਮਾਂ ਵਿਗੜਦਾ ਜਾ ਰਿਹਾ ਹੈ, ਅੱਜ ਸਮਾਂ ਬੜਾ ਵਿਗੜਦਾ ਜਾ ਰਿਹਾ ਹੈ। ਅਸੀਂ ਆਪਣੇ ਆਪ ਤੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਮੂਲ ਨੂੰ ਪਛਾਣਨ ਦੇ ਵਿੱਚ ਅਸਫਲ ਹੈ। ਪਰ ਗੁਰਬਾਣੀ ਕਹਿੰਦੀ ਪਛਾਣ ਕੇ ਦੇਖ, ਤੂੰ ਜਰਾ ਕੁ ਜਿੰਨਾ ਡੂੰਘਾ ਕੁ ਸੋਚ। ਹੋਸਾ ਸੋਚਦੇ ਆਂ, ਹੋਸਾ ਸੋਚਦੇ ਆਂ, ਬੜਾ ਹੋਸਾ ਸੋਚਦੇ ਆਂ, ਤਾਂ ਹੀ ਮਾਰ ਖਾ ਜਾਂਦੇ ਆਂ। ਅੱਜ ਲੁੱਟੇ ਵੀ ਕਿੰਨੇ ਗਏ, ਲੁੱਟਣ ਵਾਲੇ ਲੁੱਟ ਗਏ ਅਤੇ ਜਿਹੜੇ ਲੁਟਾਉਣ ਵਾਲੇ ਸੀ ਉਹ ਲੁਟਾ ਹੋ ਗਏ। ਅਗਿਆਨ ਵਸ ਹੋ ਕੇ ਮਨੁੱਖ ਲੁੱਟਿਆ ਜਾਂਦਾ ਹੈ ਤੇ ਗਿਆਨਵਾਨ ਮਨੁੱਖ ਨੂੰ ਕੋਈ ਨਹੀਂ ਲੁੱਟ ਸਕਦਾ।